ਵੱਲੋਂ ਬਠਿੰਡੇ ਜ਼ਿਲ੍ਹੇ ਦੀ ਕਮੇਟੀ ਵੱਲੋਂ ਕਿਸਾਨੀ ਮੰਗਾਂ ਨੂੰ ਲੈ ਕੇ ਮੰਗਾ ਮਸਲੇ ਨੂੰ ਲੈ ਕੇ ਇਥੇ ਮੋਰਚਾ ਲੱਗਿਆ ਹੋਇਆ ਹੈ ਜਿਹਦੇ ਤੇ ਅਸੀਂ ਦੱਸ ਚੁੱਕੇ ਹਾਂ ਵੀ ਇਥੇ ਪਿਛਲੇ 2 ਮਾਰਚ ਨੂੰ ਘੜੇਮਾਰੀ ਹੋਈ ਹੈ ਜਾਂ ਇਥੋਂ ਇੱਕ ਏਜੰਸੀ ਇੱਕ ਕੰਪਨੀ ਗੈਸ ਪੇਪਰ ਇਹਨਾਂ ਮੌੜਾ ਦੇ ਤਲਵੰਡੀ ਦੇ ਵਿੱਚ ਦੀ ਨਿਘਾਰਾਈ ਹੈ ਉਹਦਾ ਬਕਾਇਦਾ ਪਿਛਲੀ 15 ਮਈ ਦਾ ਸਮਝੌਤਾ ਹੋਇਆ ਉਹ ਸਮਝੌਤੇ ਨੂੰ ਲਾਗੂ ਕਰਨ ਦਾ ਮਾਮਲਾ ਹੈ ਇਸੇ ਤਰ੍ਹਾਂ ਨਰਮੇ ਦੇ ਵੀਜਣ ਮਾਮੂ ਜੋ ਉਹਨਾਂ ਨੂੰ ਲੈ ਕੇ ਮਤਲਬ ਉਹ ਮੰਗਾ ਜਹਾ ਮਦਰ ਰਹਿ ਕੇ ਕਲਾਂ ਦੇ ਵਿੱਚ ਜਿਹੜੀ ਮਤ ਪਸ਼ੂਆਂ ਦੀ ਵੱਡੀ ਪੱਧਰ ਤੇ ਬਿਮਾਰੀ ਦੇ ਕਾਰਨ ਮੌਤ ਹੋਈ ਹੈ ਇਸੇ ਤਰ੍ਹਾਂ ਭਾਰਤ ਮਾਲਾ ਪ੍ਰੋਜੈਕਟ ਦਾ ਮਾਮਲਾ ਤੇਲ ਪਾਈਪ ਲਾਈਨ ਦਾ ਮਾਮਲਾ ਵਿੱਚ ਸੀ ਉਹ ਚਲੋ ਨਿਬੜ ਗਿਆ ਵਧੀਆ ਗੱਲ ਹੋ ਗਈ ਜਿਹੜਾ ਇਹਨਾਂ ਮੰਗਾ ਨੂੰ ਲੈ ਕੇ ਅੱਜ ਤੱਕ ਠੀਕ ਆ ਉਹ ਤੇਲ ਪਾਈਪਲਾਈਨ ਦਾ ਸਮਝੌਤਾ ਅਧਿਕਾਰੀ ਆ ਕੇ ਇੱਥੇ ਸਾਡੇ ਨਾਲ ਬਹਿ ਕੇ ਸਮਝੌਤਾ ਕਰਕੇ ਉਹਨੂੰ ਲਾਗੂ ਵੀ ਕਰਨਾ ਸ਼ੁਰੂ ਕੀਤਾ ਪਰ ਜਿਹੜੀਆਂ ਬਾਕੀ ਮੰਗਾਂ ਹਜੇ ਤੱਕ ਸਰਕਾਰ ਦਾ ਰਵੱਈਆ ਇਹਨਾਂ ਨੂੰ ਨਾ ਲਾਗੂ ਕਰਨ ਦੇ ਸਾਨੂੰ ਦਿਸ ਰਹੀ ਹੈ ਪੋਜੀਸ਼ਨ ਕਿਉਂਕਿ 4 ਅਪ੍ਰੈਲ ਤੋਂ ਕੋਈ ਵੀ ਅਧਿਕਾਰੀ ਕੋਈ ਵੀ ਸਰਕਾਰ ਦਾ ਨੁਮਾਇੰਦਾ ਇੱਥੇ ਸਾਡੀ ਸਟੇਜ ਤੋਂ ਆ ਕੇ ਵਿਸ਼ਵਾਸ ਨਹੀਂ ਦਿਵਾ ਕੇ ਕਿਹਾ ਵੀ ਕੋਈ ਗੱਲ ਨਹੀਂ ਭਾਈ ਤੁਸੀਂ ਮਤਲਬ ਥਾਲੋ ਪੰਜ ਸੱਤ ਦਿਨ ਦਿਓ ਜਾਂ ਹਫਤਾ ਦਿਓ ਅਸੀਂ ਤੁਹਾਡੇ ਮੰਗਾ ਮਸਲੇ ਹੱਲ ਕਰਾਂਗੇ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਗਰਮੀਤ ਗੁੱਟੀਆਂ ਖੇਤੀਬਾੜੀ ਮੰਤਰੀ ਆ ਬਕਾਇਦਾ ਉਹਦੇ ਨਾਲ ਤਿੰਨ ਚਾਰ ਮੀਟਿੰਗਾਂ ਵੀ ਹੋ ਗਈਆਂ ਪਰ ਉਹ ਵੀ ਗੂੰਗਲ ਦਾ ਤੇ ਮਿੱਟੀ ਝਾੜਨ ਵਾਲੀ ਗੱਲ ਆ ਸਾਡੇ ਬੈਠਾਂ ਤੋਂ ਡੀਸੀ ਸਾਹਿਬ ਨੂੰ ਫੋਨ ਕਰ ਦਿੰਦੇ ਆ ਡੀਸੀ ਸਾਹਿਬ ਕਹਿੰਦਾ ਅਸੀਂ ਇਸ ਜਿਹੜਾ ਤੁਹਾਡਾ ਮਤਲਬ ਆਪਜੀ ਵਾਲਾ ਕੇਸ ਹੱਬ ਬਣਾ ਕੇ ਭੇਜਤਾ ਤੇ ਗਾਂ ਸਰਕਾਰ ਤੇ ਰਹਿ ਗਿਆ ਵੀ ਸਰਕਾਰ ਪਾਉਂਦੀ ਆ ਕੁਝ ਅਸੀਂ ਵੰਡ ਦਿਆਂਗੇ ਆਨੇ ਬਹਾਨੇ ਆ ਜਾਣੇ ਇਸ ਕਰਕੇ ਅਸੀਂ ਅੱਜ ਦੁਗੀ ਮੰਨ ਦੇ ਨਾਲ ਇਹ ਐਲਾਨ ਕੀਤਾ ਭਾਵੇਂ ਬਾਡੀ ਦੀ ਰੁੱਤ ਹੋਣ ਕਰਕੇ ਹਜੇ ਅਸੀਂ ਕੰਮਕਾਰਾਂ ਦੇ ਕਸਾਟ ਅਸੀਂ 5 ਮਈ ਨੂੰ ਮਤਲਬ ਗਰਮੀਤ ਕੁੱਟੀਆਂ ਦੇ ਪਿੰਡਾਂ ਕੁੱਟੀਆਂ ਪਿੰਡ ਦੇ ਵਿੱਚ ਉਹਦੇ ਘਰ ਅੱਗੇ ਪੱਤਾ ਮੋਰਚਾ ਲਾਵਾਂਗੇ ਤੋਂ ਬਾਅਦ ਨਾਲ ਇਹ ਵੀ ਐਲਾਨ ਕੀਤਾ ਕਿ ਉਧਰ ਵੀ ਮੋਰਚਾ ਚੱਲੂਗਾ ਤੇ ਪਿੰਡਾਂ ਦੇ ਵਿੱਚ ਵੀ ਇਸ ਮਹੀਨਾ ਮੰਗਾਂ ਨੂੰ ਲੈ ਕੇ ਉਹਨਾਂ ਨੂੰ ਸਵਾਲ ਜਵਾਬ ਗੇੜਾ ਕਰਾਈ ਹੋਊਗੀ ਫੇਰ ਹੀ ਇਹ ਮਤਲਬ ਕਿਸੇ ਨਾ ਕਿਸੇ ਮਸਲੇ ਦਾ ਹੱਲ ਹੋਣਾ